ਜਿੰਨਾ ਚਿਰ ਰਹਿਤ ਰਹੀ ਗੁਰੂ ਘਰ ਚ ਇੱਕ ਰਹੇ, ਜਾਂ ਮਰਿਆਦਾ ਆ ਗਈ ਆਪਣੀ ਆਪਣੀ ਹੋ ਗਈ। ਮਰਿਆਦਾ ਕਿਹਨੇ ਵਾੜੀ ਹੈ? ਮਰਿਆਦਾ ਵਾੜੀ ਹੈ ਨਾ ਸੰਤਾਂ ਨੇ, ਜਿਹਨੇ ਆਪਣੀ ਮੱਤ ਰੱਖਣੀ ਸੀ ਗੁਰਮਤਿ ਦੇ ਨਾਲ। ਜਿਹੜੇ ਚਾਹੁੰਦੇ ਵੀ ਪਿਓਰ ਗੁਰਮਤਿ ਦੀ ਜਗ੍ਹਾ ਆਪਣੀ ਮੱਤ ਵੀ ਵਿੱਚ ਥੋੜ੍ਹੀ ਬਹੁਤ ਚਾਹੀਦੀ ਹੈ, ਉਹਨਾਂ ਨੇ ਨਾਲ ਮਰਿਆਦਾ ਜੋੜਤੀ। ਉਹ ਕੌਣ ਸੀ? ਮੀਣੇ। ਮੀਣਿਆਂ ਦੇ ਚੇਲੇ। ਉਹ ਤਾਂ ਚੱਲ ਸਕੇ ਨਾ ਜੇ ਮਰਿਆਦਾ ਹੁੰਦੀ ਹੈ। ਉਹ ਕਹਿੰਦੇ ਮਰਿਆਦਾ ਬਿਨਾਂ ਅਸੀਂ ਤੁਹਾਡੇ ਨਾਲ ਨਹੀਂ ਚੱਲ ਸਕਦੇ। ਜੇ ਕੱਲੀ ਰਹਿਤ ਹੋਈ ਫਿਰ ਤਾਂ ਗੁਰਮਤਿ ਹੈ। ਗੁਰਮਤਿ ਰਹਿਤ ਹੈ। ਗੁਰਮਤਿ 'ਚ ਮਰਿਆਦਾ ਲਫ਼ਜ਼ ਨਹੀਂ ਆਇਆ ਹੋਇਆ। ਮਰਿਆਦਾ ਵਾਸਤੇ ਕੋਈ ਥਾਂ ਨਹੀਂ ਗੁਰਮਤਿ 'ਚ। ਰਹਿਤ ਪਿਆਰੀ ਮੁਝ ਕੋ, ਸਿੱਖ ਦੇ ਨਾਲ ਰਹਿਤ ਜੁੜੀ ਹੈ, ਮਰਿਆਦਾ ਤਾਂ ਹੈ ਹੀ ਨਹੀਂ। ਸਿੱਖ ਨਾਲ ਤਾਂ ਮਰਿਆਦਾ ਹੈ ਹੀ ਨਹੀਂ। ਸਾਧ ਨਾਲ ਹੋਊ ਮਰਿਆਦਾ, ਪੰਡਤ ਦੀ ਹੋਊ ਮਰਿਆਦਾ, ਸਾਡੀ ਤਾਂ ਹੈ ਨਹੀਂ ਮਰਿਆਦਾ। ਇਹ ਸਾਧ ਮਰਿਆਦਾ ਨਹੀਂ ਆ ਵਾੜੇ ਨੇ ਲਿਆ ਕੇ। ਮੀਣੇ ਜਾਂ ਵਾੜੇ ਨੇ, ਧੀਰਮੱਲੀਏ ਰਾਮਰਈਏ ਵਾੜੇ ਨੇ, ਮਰਿਆਦਾ ਉਹਨਾਂ ਦੀ ਹੈ, ਰਹਿਤ ਸਾਡੀ ਹੈ। ਉਹ ਕਹਿੰਦੇ ਸਾਡੀ ਮਰਿਆਦਾ ਤੁਹਾਡੀ ਰਹਿਤ ਇਕੱਠੇ ਕਰ ਲਓ। ਉਹ ਰਹਿਤ ਮਰਿਆਦਾ ਦੀ ਸਿੱਖੀ ਦਾ ਰਿਜ਼ਲਟ ਅੱਜ ਹੈ ਸਾਡੇ ਕੋਲ। ਫਿਰ ਇਹ ਕੀ ਕਹਿੰਦੇ ਨੇ, ਜ਼ੋਰ ਕਾਹਦਾ ਪਾਉਂਦੇ ਨੇ ਇਹ ਮੀਣੇ? ਮੀਣੇ ਜ਼ੋਰ ਪਾਉਂਦੇ, ਮਰਿਆਦਾ ਇੱਕ ਕਰੋ, ਮਰਿਆਦਾ ਇੱਕ ਕਰੋ। ਰਹਿਤ ਨਹੀਂ ਕਹਿੰਦੇ ਇੱਕ ਕਰੋ। ਰਹਿਤ ਦੀ ਗੱਲ ਛੱਡ ਕੇ ਮਰਿਆਦਾ ਤੇ ਜ਼ੋਰ ਦਿੰਦੇ ਨੇ। ਉਹ ਜਿਨ੍ਹਾਂ ਨੇ ਮਰਿਆਦਾ ਰਹਿਤ ਬਣਾਈ ਸੀ, ਉਹ ਤਾਂ ਸਿੱਖ ਹੀ ਨਹੀਂ ਸੀ। ਉਹਨਾਂ ਨੇ ਤਾਂ 12, ਉਹਨਾਂ ਨੇ ਟੀਕੇ ਜਿਹੜੇ ਮੰਨੇ ਉਹ ਗਲਤ, ਉਹ ਜਿਹੜਾ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੀ ਕਥਾ ਮੰਨੀ ਉਹ ਗਲਤ, ਭਾਈ ਗੁਰਦਾਸ ਦੀਆਂ 12 ਪੜ੍ਹੀਆਂ ਜਾਂਦੀਆਂ ਉਹ ਗਲਤ। ਸਭ ਕੁਝ ਤਾਂ ਉਹਨਾਂ ਦਾ ਗਲਤ ਸੀ, ਉਹਨਾਂ ਦਾ ਪਛਾਣ ਹੀ ਨਹੀਂ ਸੀ ਗੁਰਬਾਣੀ ਦੀ। ਰਹਿਤ ਉਹਨਾਂ ਦੀ ਤੁਸੀਂ ਮਰਿਆਦਾ ਕਿਵੇਂ ਠੀਕ ਮੰਨਦੇ ਹੋ? ਇੰਨਾ ਚਿਰ ਫਿਰ ਕਿਉਂ ਲੱਗਿਆ ਰਹਿਤ ਮਰਿਆਦਾ ਬਣਾਉਣ ਨੂੰ? ਇਹਦਾ ਮਤਲਬ ਕੋਈ ਝਗੜੇ ਸੀ, ਮਤਭੇਦ ਸੀ, ਉਹ ਮਤਭੇਦ ਸੁਲਝਾਏ ਨੇ। ਮਿਨੀਮਮ ਕਾਮਨ ਪ੍ਰੋਗਰਾਮ ਬਣਾਇਆ ਇਹਨਾਂ ਨੇ। ਰਹਿਤ ਮਰਿਆਦਾ ਮਿਨੀਮਮ ਕਾਮਨ ਪ੍ਰੋਗਰਾਮ ਸੀ ਇਹਨਾਂ ਦਾ। ਝਗੜੇ, ਕਿਉਂਕਿ ਥਾਂ ਥਾਂ ਦੀ ਠੀਕਰੀ ਇਕੱਠੀ ਹੋਈ ਹੋਈ ਸੀ, ਥਾਂ ਥਾਂ ਦੀ ਵਿਚਾਰਧਾਰਾ ਇਕੱਠੀ ਹੋਈ ਹੋਈ ਸੀ, ਰਹਿਤ ਮਰਿਆਦਾ ਬਣਾ ਲਈ। ਤਾਂ ਹੀ ਖੇਰੂੰ ਖੇਰੂੰ ਹੋ ਗਈ ਹੁਣ। ਜਦ ਦਾ ਹੀ ਰੌਲਾ, ਜਦ ਦੀ ਬਣੀ ਹੋਈ ਹੈ, ਜਦ ਦਾ ਹੀ ਝਗੜਾ ਹੈ, ਜਦ ਦਾ ਹੀ ਦਖਲ ਦੇਣ ਲੱਗ ਗਏ ਗੁਰਮਤਿ ਚ। ਅਜੀ ਦਸਮ ਗ੍ਰੰਥ ਹੈ ਨਹੀਂ ਚਾਹੀਦਾ ਹੁਣ। ਵੀ ਜਦ ਤੁਸੀਂ ਸਿੱਖ ਹੀ ਨਹੀਂ, ਤੁਸੀਂ ਕੀ ਲੈਣਾ ਦਸਮ ਗ੍ਰੰਥ ਤੋਂ? ਤੁਸੀਂ ਲੈਣਾ ਕੀ ਹੈ? ਤੁਹਾਡਾ ਸੰਬੰਧ ਕੀ ਹੈ? ਤੁਸੀਂ ਆਪਣੀ ਮਰਿਆਦਾ ਲੈ ਜਾਓ ਜਿੱਥੇ ਨੂੰ ਜਾਣੀ। ਸਾਡੇ ਕੋਲ ਰਹਿਤ ਹੈ, ਤੁਹਾਡੇ ਕੋਲ ਮਰਿਆਦਾ। ਅਸੀਂ ਕਿਸੇ ਮਰਿਆਦਾ ਨੂੰ ਮੰਨਦੇ ਹੀ ਨਹੀਂ। ਮਰਿਆਦਾ ਹੁੰਦੀ ਓ ਨਹੀਂ, ਗੁਰੂ ਘਰ ਚ ਐਂਟਰੀ ਹੋਣੀ ਮਰਿਆਦਾ ਦੀ। ਮਰਿਆਦਾ ਆ ਹੈ, ਇਹਨਾਂ ਦੀ ਮਰਿਆਦਾ ਹੈ, ਬਨਾਰਸ ਤਪ ਕਰੇ ਉਲਟ, ਇਹਨਾਂ ਦੀ ਮਰਿਆਦਾ ਹੈ।
ਤੀਰਥ ਮਰੇ ਅਗਨੀ ਦਹੈ।
ਤੀਰਥ ਮਰੇ ਅਗਨੀ ਦਹੈ, ਇਹਨਾਂ ਦੀ ਮਰਿਆਦਾ ਹੈ। ਸਾਡੇ ਘਰ ਕਿਵੇਂ ਆ ਜੂ ਇਹ?